ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ HK Punjabi kitchen ਵਿੱਚ। ਅੱਜ ਅਸੀਂ ਬਣਾ ਕੇ ਤਿਆਰ ਕੀਤੀ ਹੈ ਮਟਰ ਮਸਾਲੇ ਦੀ ਸਬਜ਼ੀ। ਅੱਜ ਅਸੀਂ ਜਿਸ ਤਰੀਕੇ ਦੇ ਨਾਲ ਹਰੇ ਮਟਰ ਦੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ, ਉਹ ਤਰੀਕਾ ਬਿਲਕੁਲ ਨਵਾਂ ਤੇ ਅਸਾਨ ਤਰੀਕਾ ਹੈ। ਨਾ ਤਾਂ ਇਸ ਵਿੱਚ ਦਹੀਂ, ਨਾ ਮਲਾਈ ਤੇ ਨਾ ਹੀ ਬੇਸਣ ਤੇ ਨਾ ਹੀ ਕਾਜੂ। ਸਵਾਦ ਬਿਲਕੁਲ ਨਵਾਂ ਤੇ ਬਣਨ ਨੂੰ ਵੀ ਪੰਦਰਾਂ ਤੋਂ ਵੀਹ ਮਿੰਟ ਲੱਗਦੇ, ਬਹੁਤ ਹੀ ਜਲਦੀ ਇਹ ਬਣ ਕੇ ਤਿਆਰ ਹੋ ਜਾਂਦੀ ਹੈ। ਇਹ ਮਟਰ ਮਸਾਲੇ ਦੀ ਸਬਜ਼ੀ ਜੇ ਤੁਸੀਂ ਵੀ ਬਣਾਉਣੀ ਹੈ ਤਾਂ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਤੇ ਮੇਰੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਹੈ। ਉਮੀਦ ਹੈ ਤੁਹਾਨੂੰ ਇਹ ਮਟਰ ਮਸਾਲੇ ਦੀ ਸਬਜ਼ੀ ਜ਼ਰੂਰ ਪਸੰਦ ਆਊਗੀ। ਇਹ ਸਬਜ਼ੀ ਅਸੀਂ ਕਿਸ ਤਰ੍ਹਾਂ ਬਣਾਈ ਆ, ਆਓ ਬਣਾ ਕੇ ਤਿਆਰ ਕਰਦੇ ਆ ਮਟਰ ਮਸਾਲਾ। ਸਬਜ਼ੀ ਬਣਾਉਣ ਦੇ ਲਈ ਅਸੀਂ ਹਰੇ ਮਟਰ ਲੈ ਲਏ ਆ, ਇਹਨਾਂ ਨੂੰ ਧੋ ਕੇ ਰੱਖ ਲਿਆ ਏ। ਹੁਣ ਇੱਕ ਜੱਗ ਲੈ ਲੈਂਦੇ ਆ, ਉਹਦੇ ਵਿੱਚ ਪਾ ਲੈਂਦੇ ਆ ਹਰਾ ਧਨੀਆ। ਹਰਾ ਧਨੀਆ ਡੰਡਣ ਸਮੇਤ ਹੀ ਪਾ ਲੈਣਾ ਏ। ਅਦਰਕ ਇੱਕ ਪੀਸ ਪਾ ਲੈਣਾ ਏ, ਲਸਣ, ਪਿਆਜ਼, ਇਸ ਤਰ੍ਹਾਂ ਇਹਨਾਂ ਨੂੰ ਦੋ ਪਿਆਜ਼ ਲਏ ਆ, ਇਹਨਾਂ ਨੂੰ ਲੰਬਾ ਲੰਬਾ ਇਸ ਤਰ੍ਹਾਂ ਕੱਟ ਲੈਣਾ ਹੈ ਤੇ ਥੋੜੇ ਜਿਹੇ ਪਾਉਂਦੇ ਆ ਇਹਦੇ ਵਿੱਚ ਅਸੀਂ ਹਰੇ ਮਟਰ। ਇਹ ਸਬਜ਼ੀ ਬਣਾਉਣੀ ਬਿਲਕੁਲ ਆਸਾਨ ਹੈ ਤੇ ਇੱਕ ਨਵਾਂ ਤਰੀਕਾ ਬਣਾਉਣ ਦਾ। ਜ਼ਿਆਦਾ ਮਟਰ ਨਹੀਂ ਪਾਣੇ, ਬਿਲਕੁਲ ਥੋੜੇ ਹੀ ਪਾਣੇ ਆ। ਹੁਣ ਇਹਨਾਂ ਦਾ ਦਰਦਰਾ ਜਿਹਾ ਪੇਸਟ ਬਣਾ ਲੈਣਾ ਹੈ। ਬਸ ਇਸ ਤਰ੍ਹਾਂ ਦਾ ਦਰਦਰਾ ਜਿਹਾ ਪੇਸਟ ਹੋਣਾ ਚਾਹੀਦਾ, ਜ਼ਿਆਦਾ ਇਹਦਾ ਪਤਲਾ ਨਹੀਂ ਬਣਾਉਣਾ। ਤੜਕੇ ਦੇ ਲਈ ਕੜਾਹੀ ਲੈ ਲਈ ਹੈ, ਇਹਦੇ ਵਿੱਚ ਪਾ ਲੈਂਦੇ ਆ ਸਰੋਂ ਦਾ ਤੇਲ। ਤੇਲ ਗਰਮ ਹੋ ਗਿਆ, ਇਹਦੇ ਵਿੱਚ ਪਾ ਲੈਂਦੇ ਆ ਸਾਬਤਾ ਜੀਰਾ। ਹੁਣ ਪਾ ਦਿੰਦੇ ਇਹਦੇ ਵਿੱਚ ਪੇਸਟ। ਪੇਸਟ ਪਾ ਕੇ ਇਹਨੂੰ ਤੁਸੀਂ ਪੰਜ ਤੋਂ ਛੇ ਮਿੰਟ ਪਕਾਉਣਾ ਹੈ, ਜਦ ਇਹਦਾ ਜਦ ਤੱਕ ਇਹਦਾ ਕੱਚਾਪਨ, ਟਮਾਟਰਾਂ ਤੇ ਪਿਆਜ਼ਾਂ ਦਾ ਕੱਚਾਪਨ ਖਤਮ ਨਹੀਂ ਹੋ ਜਾਂਦਾ। ਇਹ ਤਰੀਕਾ ਬਿਲਕੁਲ ਨਵਾਂ ਹੈ ਤੇ ਆਸਾਨ ਵੀ ਹੈਗਾ। ਜੇ ਹਰੇ ਮਟਰਾਂ ਦੀ ਸਬਜ਼ੀ ਖਾ ਖਾ ਕੇ ਅੱਕ ਗਏ ਤਾਂ ਤੁਸੀਂ ਇਸ ਤਰੀਕੇ ਦੇ ਨਾਲ ਬਣਾ ਸਕਦੇ ਹੋ।
ਜਦ ਪੰਜ ਤੋਂ ਛੇ ਮਿੰਟ ਹੋ ਜਾਂਦੇ ਆ ਤਾਂ ਇਹਦੇ ਵਿੱਚੋਂ ਹਲਕੀ ਹਲਕੀ ਜਿਹੀ ਖੁਸ਼ਬੂ ਆਉਣ ਲੱਗ ਪੈਂਦੀ ਹੈ, ਤਾਂ ਸਮਝ ਲਓ ਕਿ ਮਸਾਲਾ ਸਾਡਾ ਭੁੱਜ ਗਿਆ ਤੇ ਇਹਦਾ ਕਲਰ ਵੀ ਚੇਂਜ ਹੋ ਜਾਂਦਾ ਥੋੜ੍ਹਾ ਜਿਹਾ। ਇਹਦਾ ਪਹਿਲਾਂ ਬਿਲਕੁਲ ਜ਼ਿਆਦਾ ਗ੍ਰੀਨ ਸੀ, ਹੁਣ ਥੋੜ੍ਹਾ ਜਿਹਾ ਬਰਾਊਨ ਇਸ ਦਾ ਕਲਰ ਹੋ ਜਾਂਦਾ। ਹੁਣ ਇਸ ਤੋਂ ਬਾਅਦ ਇਹਦੇ ਵਿੱਚ ਪਾ ਦੇਣਾ ਹੈ ਟਮਾਟਰਾਂ ਦਾ ਪੇਸਟ। ਦੋ ਟਮਾਟਰ ਲਏ ਆ, ਉਹਦਾ ਪੇਸਟ ਬਣਾ ਕੇ ਪਾ ਲੈਣਾ ਹੈ। ਟਮਾਟਰਾਂ ਨਾਲ ਥੋੜ੍ਹਾ ਪਾਣੀ ਪਾ ਦਿੰਦੇ ਜੱਗ ਘੋਲ ਕੇ, ਫਿਰ ਇਹਨੂੰ ਟਮਾਟਰਾਂ ਨੂੰ ਤੁਸੀਂ ਇੱਕ ਤੇ ਦੋ ਕੁ ਮਿੰਟ ਇਹਨੂੰ ਭੁੰਨ ਲੈਣਾ ਇਹਨੂੰ। ਜੇ ਘਰ ਵਿੱਚ ਮਹਿਮਾਨ ਆ ਜਾਣ ਤਾਂ ਤੁਸੀਂ ਇੱਕ ਇਹ ਨਵੇਂ ਤਰੀਕੇ ਦੇ ਨਾਲ ਮਟਰਾਂ ਦੀ ਸਬਜ਼ੀ ਬਣਾ ਸਕਦੇ ਹੋ। ਮਟਰ ਟਮਾਟਰ ਵੀ ਸਾਡੇ ਦੋ ਕੁ ਮਿੰਟ ਹੋ ਗਏ ਆ। ਹੁਣ ਇਹਦੇ ਵਿੱਚ ਪਾ ਦਿੰਦੇ ਆ ਪਾਊਡਰ ਮਸਾਲੇ, ਹਲਦੀ ਪਾਊਡਰ। ਗੈਸ ਬਿਲਕੁਲ ਲੋ ਕਰ ਲੈਣਾ ਜਦ ਆਪਾਂ ਮਸਾਲੇ ਪਾਣੇ ਆ ਨਾ, ਪਾਊਡਰ ਮਸਾਲੇ। ਜਾਂ ਤਾਂ ਤੁਸੀਂ ਇਹਨਾਂ ਦਾ ਪੇਸਟ ਬਣਾ ਕੇ ਪਾ ਸਕਦੇ ਹੋ ਜਾਂ ਤੁਸੀਂ ਗੈਸ ਬਿਲਕੁਲ ਲੋ ਕਰਕੇ ਪਾ ਲੈਣਾ ਹੈ। ਨਮਕ ਟੇਸਟ ਦੇ ਮੁਤਾਬਕ ਪਾ ਲੈਣਾ ਹੈ। ਲਾਲ ਮਿਰਚ ਪਾਊਡਰ, ਗਰਮ ਮਸਾਲਾ, ਸਾਰਾ ਖੜਾ ਮਸਾਲਿਆਂ ਦਾ ਪਾਊਡਰ, ਜਿਹਦਾ ਛੋਟੀ ਇਲਾਇਚੀ, ਵੱਡੀ ਇਲਾਇਚੀ, ਲੌਂਗ, ਹੋਰ ਜਿੰਨੇ ਵੀ ਖੜੇ ਮਸਾਲੇ ਹੁੰਦੇ ਆ ਉਹਨਾਂ ਦਾ ਪਾਊਡਰ। ਤੇ ਚੁਟਕੀ ਕੁ ਪਾਵਾਂਗੇ ਇਹਦੇ ਵਿੱਚ ਅਸੀਂ ਕਾਲੀ ਮਿਰਚ। ਦੋ ਚਮਚੇ ਪਾ ਦਿੰਦੇ ਆ ਪਾਣੀ ਦੇ। ਪਾਣੀ ਪਾ ਕੇ ਇਹਨਾਂ ਮਸਾਲਿਆਂ ਨੂੰ ਭੁੰਨ ਲੈਣਾ ਤੇ ਇਹਦਾ ਕੱਚਾਪਨ ਇਹਨਾਂ ਦਾ ਖਤਮ ਕਰ ਲੈਣਾ ਹੈ। ਇਹ ਸਬਜ਼ੀ ਬਣਾਉਣ ਦੇ ਦੋ ਤਰੀਕੇ ਹੈ। ਇੱਕ ਤਾਂ ਅੱਜ ਅਸੀਂ ਜਿਸ ਤਰੀਕੇ ਨਾਲ ਬਣਾਵਾਂਗੇ ਹੈ, ਦੂਆ ਤਰੀਕਾ ਹੈਗਾ ਇਹਦਾ ਹੋਰ, ਜੋ ਮੈਂ ਤੁਹਾਨੂੰ ਦੱਸਦੀ ਹਾਂ ਦੂਜੇ ਤਰੀਕੇ ਨਾਲ ਕਿੱਦਾਂ ਬਣਾ ਸਕਦੇ ਹਾਂ ਅਸੀਂ। ਤੜਕੇ ਨੂੰ ਮਸਾਲਾ ਪਾ ਕੇ ਜਦ ਤੀਕਰ ਭੁੰਨ ਲੈਣਾ, ਜਦ ਤੀਕਰ ਇਹ ਤੇਲ ਨਾ ਛੱਡ ਦੇਵਾ। ਤੇ ਇਹਦੇ ਵਿੱਚੋਂ ਹਲਕੀ ਹਲਕੀ ਜਿਹੀ ਖੁਸ਼ਬੂ ਆਉਣ ਲੱਗ ਪੈਂਦੀ, ਤੜਕਾ ਐਨ ਇਹ ਭੁੱਜ ਜਾਵਾ। ਹੁਣ ਤੁਸੀਂ ਦੇਖ ਸਕਦੇ ਹੋ ਮਸਾਲੇ ਨਾਲ ਤੇਲ ਛੱਡ ਦਿੱਤਾ ਹੈ। ਹੁਣ ਇਹਦੇ ਵਿੱਚ ਪਾ ਦਿੰਦੇ ਅਸੀਂ ਹਰੇ ਮਟਰ। ਇਸ ਤਰ੍ਹਾਂ ਆਪਾਂ ਹਰੇ ਮਟਰ ਪਾਏ ਆ ਇਹਦੇ ਵਿੱਚ, ਕੱਚੇ ਹਰੇ ਮਟਰ ਡਾਇਰੈਕਟ ਹੀ ਪਾਤੇ। ਹੁਣ ਇਹਦੇ ਵਿੱਚ ਪਾ ਦਿੰਦੇ ਆ ਪਾਣੀ। ਜਿਹੜਾ ਮਟਰ ਮਸਾਲਾ ਹੁੰਦਾ, ਇਹਦੀ ਗ੍ਰੇਵੀ ਥੋੜ੍ਹੀ ਜਿਹੀ ਗਾੜ੍ਹੀ ਹੀ ਹੁੰਦੀ ਹੈ।
ਇਸ ਲਈ ਪਾਣੀ ਦਾ ਥੋੜਾ ਹੀ ਇਸਤੇਮਾਲ ਕਰਨਾ, ਜ਼ਿਆਦਾ ਨਹੀਂ ਕਰਨਾ। ਇੱਕ ਤਾਂ ਅੱਜ ਅਸੀਂ ਇਹ ਜਿਹੜਾ ਇਸ ਤਰੀਕੇ ਦੇ ਨਾਲ ਬਣਾਇਆ ਮਟਰ ਮਸਾਲਾ, ਤੁਸੀਂ ਇਸ ਤਰੀਕੇ ਦੇ ਨਾਲ ਵੀ ਬਣਾ ਸਕਦੇ ਹੋ। ਦੂਜਾ ਤਰੀਕਾ ਹੈ ਇਹਦਾ, ਆਪਾਂ ਮਟਰ ਪਾਏ ਆ, ਮਟਰਾਂ ਨੂੰ ਤੁਸੀਂ ਅਲੱਗ ਕਿਸੇ ਵਰਤ ਉਹਦੇ ਵਿੱਚ ਪੈਨ ਵਿੱਚ ਇਹਨਾਂ ਨੂੰ ਪਕਾ ਲੈਣਾ ਹੈ। ਉਹਦੇ ਨਾਲ ਇਹਦਾ ਕਲਰ ਵੀ ਐਨ ਉਸੇ ਤਰ੍ਹਾਂ ਹਰਿਆ ਬਣਿਆ ਰਹਿੰਦਾ ਹੈ। ਜੇ ਤੁਸੀਂ ਉਸ ਤਰ੍ਹਾਂ ਨਹੀਂ ਬਣਾਣੇ ਤਾਂ ਤੁਸੀਂ ਇਸ ਤਰੀਕੇ ਨਾਲ ਵੀ ਬਣਾ ਸਕਦੇ। ਦੋਹਾਂ ਫਲੇਵਰਾਂ ਨਾਲ ਸੇਮ ਟੇਸਟ ਆਊਗਾ। ਥੋੜਾ ਜਿਹਾ ਪਾਣੀ ਲਾ ਦਿੰਦੇ ਇਹਦੇ ਵਿੱਚ ਹੋਰ। ਜੇ ਤੁਸੀਂ ਮਟਰ ਭੁੰਨਣੇ ਆ ਤਾਂ ਤੁਹਾਨੂੰ ਪਾਣੀ ਦਾ ਥੋੜਾ ਇਸਤੇਮਾਲ ਕਰਨਾ ਪੈਣਾ ਹੈ। ਜੇ ਤੁਸੀਂ ਇਸ ਤਰੀਕੇ ਨਾਲ ਬਣਾਣੀ ਹੈ ਕਿ ਮਟਰ ਵਿੱਚ ਭੁੱਜਣੇ ਆ ਤਾਂ ਥੋੜਾ ਜਿਹਾ ਟਾਈਮ ਲੱਗੂਗਾ। ਉਸੇ ਦੂਜੀ ਤਰ੍ਹਾਂ ਅਸੀਂ ਅਲੱਗ ਭੁੰਨ ਸਕਦੇ ਆ ਤਾਂ ਉਹਨੂੰ ਥੋੜਾ ਪਾਣੀ ਦੇ ਇਸਤੇਮਾਲ ਕਰਿਓ। ਹੁਣ ਇਹਨੂੰ ਅਸੀਂ ਢੱਕ ਕੇ ਦਸ ਤੋਂ ਪੰਦਰਾਂ ਕੁ ਮਿੰਟ ਇਹਨੂੰ ਗ੍ਰੇਵੀ ਨੂੰ ਪਕਾ ਲੈਂਦੇ ਆ। ਇਸ ਤਰੀਕੇ ਦੇ ਨਾਲ ਗ੍ਰੇਵੀ ਬਿਲਕੁਲ ਐਨ ਸੰਘਣੀ ਬਣਦੀ ਹੈ, ਨਾ ਕੋਈ ਮਲਾਈ ਦੀ ਜ਼ਰੂਰਤ ਪੈਂਦੀ ਹੈ, ਨਾ ਬੇਸਣ ਦੀ, ਨਾ ਕਾਜੂ ਪਾਉਣ ਦੀ। ਇਹਦਾ ਫਲੇਵਰ ਇੰਨਾ ਜ਼ਿਆਦਾ ਵਧੀਆ ਬਣੂਗਾ ਇਹ, ਜੇ ਤੁਸੀਂ ਇੱਕ ਵਾਰ ਬਣਾ ਲਿਆ ਤਾਂ ਤੁਸੀਂ ਇਸੇ ਤਰੀਕੇ ਦੇ ਨਾਲ ਮਟਰ ਮਸਾਲਾ ਬਣਾਓਗੇ। ਦਸ ਤੋਂ ਪੰਦਰਾਂ ਮਿੰਟ ਬਾਅਦ ਬਣ ਕੇ ਤਿਆਰ ਆ ਸਾਡੀ ਗ੍ਰੇਵੀ ਮਟਰ ਮਸਾਲਾ। ਤੁਸੀਂ ਇੰਨੀ ਗ੍ਰੇਵੀ ਗਾੜੀ ਵੀ ਰੱਖ ਸਕਦੇ ਹੋ, ਜੇ ਹੋਰ ਜ਼ਿਆਦਾ ਗਾੜੀ ਖਾਣੀ ਹੈ ਤੁਸੀਂ ਚਾਰ ਤੋਂ ਪੰਜ ਮਿੰਟ ਤੁਸੀਂ ਇਹਨੂੰ ਹੋਰ ਸੇਕ ਲਵਾ ਲਓ ਤੇ ਹੋਰ ਗਾੜੀ ਹੋ ਜਾਊਗੀ ਹੈ। ਬਹੁਤ ਹੀ ਜ਼ਿਆਦਾ ਸਵਾਦ ਬਣਦੀ ਹੈ, ਬਿਲਕੁਲ ਸਿੰਪਲ ਤੇ ਨਵੇਂ ਤਰੀਕੇ ਦੇ ਨਾਲ। ਜੇ ਤੁਸੀਂ ਵੀ ਇਸ ਤਰ੍ਹਾਂ ਦੀ ਹਰ ਰੋਜ਼ ਨਵੀਆਂ ਨਵੀਆਂ ਵੀਡੀਓ ਦੇਖਣੀਆਂ ਪਸੰਦ ਕਰਦੇ ਹੋ, ਜਿਹੜੀ ਅਸੀਂ ਬਹੁਤ ਹੀ ਸਿੰਪਲ ਤੇ ਆਸਾਨ ਤਰੀਕੇ ਦੇ ਨਾਲ ਬਣਾ ਸਕ ਬਣਾਉਂਦੇ ਆ, ਤਾਂ ਮੇਰੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਹੈ। ਜੁੜੇ ਰਹੋ HK Punjabi Kitchen ਦੇ ਨਾਲ। ਮਿਲਦੇ ਹਾਂ ਹੁਣ ਤੁਹਾਨੂੰ ਅਸੀਂ ਅਗਲੀ ਵੀਡੀਓ ਵਿੱਚ।